ਨਿਉਜ਼ੀਲੈਂਡ ਦੇ ਵਿੱਚ ਇੱਕ Punjabi ਨੌਜਵਾਨ ਦਾ ਕਤਲ ਕੀਤਾ ਗਿਆ। ਦੱਸ ਦਈਏ ਕਿ ਨੌਜਵਾਨ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਸੀ ਤੇ ਤਕਰੀਬਨ 5 ਸਾਲ ਪਹਿਲਾਂ 2018 ਦੇ ਵਿੱਚ ਨਿਊਜ਼ੀਲੈਂਡ ਗਿਆ ਸੀ। ਉੱਥੇ ਇੱਕ ਕੰਪਨੀ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਕੰਮ ਕਰਦਾ ਸੀ ਤੇ ਬੀਤੇ ਦਿਨੀ ਉਸਦੀ ਮ੍ਰਿਤਕ ਦੇਹ ਮਿਲੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਨੌਜਵਾਨ 5 ਸਾਲ ਪਹਿਲਾਂ ਆਪਣੇ ਭਵਿੱਖ ਨੂੰ ਸਵਾਰਨ ਦੇ ਲਈ, ਆਪਣੇ ਸੁਪਨੇ ਪੂਰੇ ਕਰਨ ਦੇ ਲਈ ਨਿਊਜ਼ੀਲੈਂਡ ਦੇ ਵਿੱਚ ਗਿਆ ਸੀ, ਤਾਂ ਨਿਊਜ਼ੀਲੈਂਡ ਦੇ ਵਿੱਚ ਉਸ ਦੇ ਨਾਲ ਇੱਕ ਮੰਦਭਾਗਾ ਭਾਣਾ ਵਾਪਰ ਚੁੱਕਿਆ ਹੈ ਤੇ ਉਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ, ਉਸ ਦੀ ਹੱਤਿਆ ਹੋ ਚੁੱਕੀ ਹੈ ਤੇ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਦੱਸ ਦਈਏ ਕਿ ਇਸ ਮੰਦਭਾਗੀ ਖਬਰ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨ ਦਾ ਨਾਮ ਰਮਨਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਮਹਿਜ 25 ਸਾਲ ਹੈ। ਆਪਣੇ ਸੁਨਹਿਰੇ ਭਵਿੱਖ ਦੇ ਲਈ ਉਹ ਨਿਊਜ਼ੀਲੈਂਡ ਗਿਆ ਸੀ, ਪਰ ਨਿਊਜ਼ੀਲੈਂਡ ਦੇ ਵਿੱਚ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿੱਥੇ ਪਰਿਵਾਰ ਨੇ ਆਪਣੇ ਨੌਜਵਾਨ ਪੁੱਤਰ ਨੂੰ ਬੜੇ ਚਾਵਾਂ ਦੇ ਨਾਲ ਸੁਪਨੇ ਪੂਰੇ ਕਰਨ ਦੇ ਲਈ ਭੇਜਿਆ ਸੀ ਕਿ ਜਦੋਂ ਨੌਜਵਾਨ ਵਿਦੇਸ਼ ਜਾਵੇਗਾ, ਵਿਦੇਸ਼ ਜਾ ਕੇ ਉਸਦੇ ਸੁਪਨੇ ਪੂਰੇ ਹੋਣਗੇ, ਭਵਿੱਖ ਸੰਵਰੇਗਾ, ਪਰ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰ ਚੁੱਕਿਆ ਹੈ। ਉਸ ਤੋਂ ਬਾਅਦ ਪਰਿਵਾਰ ਨੂੰ ਡੂੰਘਾ ਸਦਮਾ ਪਹੁੰਚਿਆ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰੀ ਹੋਈ ਹੈ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjab Bulletin.
ਭੇਜ ਦੋ ਜਿੱਥੇ ਵੀ ਹੈ, ਜਲਦੀ ਕਰ। ਹਾਏ, ਮੇਰੇ ਬੇਟੇ ਨੂੰ ਭੇਜ ਦੋ। ਹਾਏ।
ਤੁਹਾਨੂੰ ਕਦੋਂ ਕੁ ਪਤਾ ਲੱਗਾ ਜੀ?
ਮੈਨੂੰ ਐਤਵਾਰ ਰਾਤ ਫੋਨ ਆਇਆ ਸੀ, ਉਹਦੇ ਦੋਸਤ ਨੇ ਕੀਤਾ, ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਆਇਆ। ਮੇਰੀ ਸ਼ਨੀਚਰਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ। ਸ਼ਨੀਚਰਵਾਰ ਨਹੀਂ ਮੈਂ ਕੀਤਾ, ਪ੍ਰਾਹੁਣੇ ਆ ਗਏ ਸੀ ਘਰ, ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ। ਰਾਤ ਨੂੰ ਮੈਨੂੰ 9 ਕੁ ਵਜੇ ਫੋਨ ਆਇਆ ਉਹਦੇ ਦੋਸਤ ਦਾ, ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ? ਮੈਂ ਕਿਹਾ ਨਹੀਂ, ਰਮਨ ਦਾ ਫੋਨ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ, ਨਹੀਂ ਆਇਆ। ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਸੀ ਉੱਥੇ ਬੋਡੀ ਆ ਕੋਈ ਪਈ, ਪਤਾ ਨਹੀਂ ਰਮਨ ਵਾ ਕਿ ਕੌਣ ਵਾ।
ਕਿੰਨੇ ਚਿਰ ਹੋ ਗਈ ਗਿਆ ਨੂੰ?
ਹਾਏ।
ਕਿੰਨੇ ਚਿਰ ਹੋ ਗਿਆ ਗਿਆ ਨੂੰ, ਦੱਸ ਦੇ।
ਦੱਸੋ।
ਦੱਸ ਦੇ।
ਦੱਸੋ ਦੀਦੀ।
5.5 ਸਾਲ ਹੋ ਗਏ, 5.5 ਸਾਲ।
5.5 ਸਾਲ ਹੋ ਗਏ ਨਾ?
ਹਾਂਜੀ।
ਰਮਨ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ?
ਹਾਂ, ਰੋਜ਼ ਫੋਨ ਕਰਦਾ ਸੀ, ਰੋਜ਼ ਕਰਦਾ ਸੀ। ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ। ਸ਼ਨੀਚਰਵਾਰ ਪ੍ਰਾਹੁਣੇ ਆਏ, ਮੇਰਾ ਆਪ ਹੀ ਨਹੀਂ ਟਾਈਮ ਲੱਗਾ, ਨਹੀਂ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ। ਇਹੀ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਮੈਂ ਠੀਕ ਠਾਕ ਹਾਂ, ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ, ਹੋਰ ਕੋਈ ਗੱਲ ਨਹੀਂ।
ਐਤਵਾਰ ਸਾਨੂੰ ਪਤਾ ਲੱਗਿਆ ਜੀ, ਐਤਵਾਰ।
ਸ਼ਨੀਵਾਰ ਸਵੇਰੇ ਪਤਾ ਲੱਗਾ।
ਸ਼ਨੀਵਾਰ ਸਵੇਰੇ ਪਤਾ, ਸਵਖਤੇ ਸਵਖਤੇ 6 ਕੁ ਵਜੇ, 6 ਕੁ ਵਜੇ ਪਤਾ ਲੱਗ ਗਿਆ ਸੀ ਸਾਨੂੰ।
ਹਾਂ, ਕੱਲ ਸਵੇਰੇ 6 ਵਜੇ ਪਤਾ ਲੱਗਾ ਸਾਰਿਆਂ ਨੂੰ।
ਹਾਏ ਪੁੱਤ, ਸਾਨੂੰ ਤਾਂ ਪਿਆਰਾ ਹੀ ਪੁੱਤ ਸਾਡਾ। ਹਾਏ ਹਾਏ।
ਕਿੰਨੇ ਚਿਰ ਹੋ ਗਿਆ ਗਏ ਨੂੰ?
5.5 ਸਾਲ ਹੋ ਗਏ ਗਏ ਨੂੰ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਸਾਨੂੰ ਪੁੱਤ ਪਤਾ ਸ਼ਾਮ ਲੱਗਾ ਸੀ 5 ਕੁ 8 ਵਜੇ ਹੀ ਹੈ ਨਾ, 8 ਕੁ ਵਜੇ।
ਹਾਂ, ਇੰਨਾ ਕੁ ਟਾਈਮ ਹੋ ਹੀ ਗਿਆ।
ਹਾਂ, 8 ਕੁ ਦਾ ਟਾਈਮ ਹੀ ਜਦੋਂ ਪਤਾ ਲੱਗਾ ਵਾ। ਹਾਏ। ਹਾਂ, ਇਹ ਸ਼ਾਹਜਹਾਨਪੁਰ ਰਹਿੰਦੇ ਆ।
ਕੋਈ ਸ਼ੱਕ ਤਾਂ ਨਹੀਂ ਆਇਆ ਕਿਸੇ ਤੇ?
ਹਾਂਜੀ।
ਕੋਈ ਸ਼ੱਕ ਵਗੈਰਾ ਤਾਂ ਨਹੀਂ ਕਿਸੇ ਦੇ ਉੱਤੇ?
ਹੁਣ ਕੀ ਪਤਾ ਜੀ ਭਾਈ ਪੁੱਤ, ਕੀ ਪਤਾ ਹੁਣ ਉੱਥੇ। ਹਾਂ ਹਾਂ। ਮੁੰਡਾ ਤੇ ਕਿਤੇ ਗਊ ਹੀ, ਦੋਤਾ ਮੇਰਾ ਤੇ ਕਿਤੇ ਗਊ ਹੀ ਪੁੱਤ। ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ ਆਖਣੀ, ਵੈਰੀ ਬਣ ਗਏ ਉੱਥੇ ਕੋਈ ਉਹਦੇ। ਹੈਂ। ਹਾਏ, ਉੱਥੇ ਵੈਰੀ ਬਣ ਗਏ ਉਹਦੇ।
ਮੇਰਾ ਨਾਮ ਬਿਕਰਮਜੀਤ ਸਿੰਘ, ਮੈਂ ਪਿੰਡ ਕੋਟਲੀ ਸ਼ਾਹਪੁਰ ਤੋਂ ਸਰਪੰਚ ਹਾਂ ਜੀ। ਮੇਰਾ ਬ੍ਰਦਰ ਜਿਹੜਾ 2018 ਵਿੱਚ ਨਿਉਜ਼ੀਲੈਂਡ ਗਿਆ ਸੀ ਤੇ 18 ਦਸੰਬਰ ਨੂੰ ਰਾਤ 12:10 ਤੋਂ ਵਜੇ ਉਹਨਾਂ ਉੱਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ, ਫੋਨ ਆਇਆ ਵੀ ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ। ਤੇ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਫਰੈਂਡ ਨੇ ਸਾਡੇ ਤੱਕ ਫੋਨ ਕਰਕੇ ਪਹੁੰਚਾਈ।
ਹੂੰ
ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਕੋਈ ਸੱਟ ਫੇਟ ਲਾਈ। ਇਹ ਪੋਸਟਮਾਰਟਮ ਰਿਪੋਰਟ ਵਿੱਚ ਪਤਾ ਲੱਗੇਗਾ ਵੀ ਕੀ ਹੋਇਆ।
ਹੂੰ
ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਸੀ।
ਅੱਛਾ, ਕੀ ਲੱਗਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਸੀ ਜਾਂ ਕਿੱਦਾਂ?
ਹਾਂ, ਜਿੱਥੋਂ ਤੱਕ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਤੇ ਖੋਹ ਦੇ ਮਕਸਦ ਨਾਲ ਹੀ ਆਏ।
ਹੂੰ
ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ।
ਹੁਣ ਤੁਸੀਂ ਕੀ ਚਾਹੁੰਦੇ ਸਰਕਾਰ?
ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਜੀ, ਜਿਹੜੀ ਸਾਡੇ ਰਮਨਦੀਪ ਸਿੰਘ ਦੀ ਡੈੱਡ ਬੋਡੀ ਆ ਸਾਡੇ ਤੱਕ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ। ਕੁਲਦੀਪ ਸਿੰਘ ਧਾਲੀਵਾਲ ਇਹਨਾਂ ਦੇ ਮਿਨਿਸਟਰ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ।
ਕੌਣ ਕੌਣ ਸੀ ਪਰਿਵਾਰ ਚ ਇਹਨਾਂ ਦੇ? ਇਕੱਲਾ ਮੁੱਕੇ ਦਾ ਮੁੰਡਾ ਸੀ?
ਪਰਿਵਾਰ ਵਿੱਚ ਇਹਨਾਂ ਦੇ ਫਾਦਰ ਸਾਹਿਬ ਜੋ ਆਰਮੀ ਵਿੱਚੋਂ ਰਿਟਾਇਰ ਹੋ ਕੇ DSC ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਰ ਦੀ ਇੱਕ ਸਿਸਟਰ, ਉਹ ਰਮਨਦੀਪ ਜਿਹੜਾ ਇਕੱਲਾ ਬ੍ਰਦਰ ਸੀ।
ਹੂੰ। ਕਿੰਨੇ ਸਾਲ ਹੋ ਗਿਆ ਸੀ
2018 ਵਿੱਚ ਗਏ ਸੀ, ਤਕਰੀਬਨ ਸਵਾ ਸਾਲ 5 ਸਾਲ ਤੋਂ ਉੱਤੇ ਹੋ ਗਏ ਨੇ।
ਇੱਕ ਵਾਰ ਸੀ ਮੁੰਡਾ?
ਹਾਂਜੀ, ਅਗਸਤ 2024 'ਚ 6 ਸਾਲ ਹੋ ਜਾਣੇ ਪੂਰੇ ਜੀ।